ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਚਾਰ ਵਹਿੜਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਦਿਖਾਵਾਂਗੇ। ਵੀਰ ਸੁਖਦੇਵ ਸਿੰਘ ਦੇ ਕੋਲੇ ਆਏ ਆ ਤੇ ਪਸ਼ੂ ਜਿਹੜੇ ਦੋਸਤੋ ਵਿਕਰੀ ਵਾਲੇ ਤੁਹਾਨੂੰ ਇਸ ਘਰੋਂ ਮਿਲਦੇ ਰਹਿੰਦੇ ਆ ਵੇਖਣ ਦੇ ਵਿੱਚ, ਤੇ ਪਸ਼ੂ ਜਿਹੜੇ ਦੋਸਤੋ ਬਹੁਤੇ ਵੀਰ ਤੁਸੀਂ ਖਰੀਦਦੇ ਵੀ ਹੋ। ਬਾਕੀ ਜਿੰਨਾ ਦੱਸਿਆ ਜਾਂਦਾ ਦੋਸਤੋ ਵੀਰ ਸੁਖਦੇਵ ਦਾ ਬਾਰਾ, ਚਾਹੇ ਕਿਸੇ ਵੀ ਥਾਂ ਤੋਂ ਆਪਾਂ ਜਿਸ ਤੋਂ ਵੀ ਆਪਾਂ ਖਾਸ ਤੌਰ 'ਤੇ ਵੀਡੀਓ ਬਣਾਉਣੇ ਹੁੰਦੇ ਆ, ਉਸ ਥਾਂ ਤੋਂ ਜਿੰਨਾ ਦੁੱਧ ਦੱਸਿਆ ਜਾਂਦਾ ਉਹਦੀ ਤਸੱਲੀ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚਵਾਈ ਤੁਸੀਂ ਕਰਨੀ ਆ, ਵੈਰੀਫਾਈ ਤੁਸੀਂ ਕਰਨਾ, ਠੀਕ ਹੈ ਜੀ। ਬਾਕੀ ਸੁਖਦੇਵ ਭਾਈ ਆਪਦਾ ਸੋਚ ਸਮਝਣਾ ਪਸ਼ੂ ਲੈ ਕੇ ਆਉਂਦਾ ਅਤੇ ਆਪਦੇ ਘਰੇ ਜਿਹੜੀ ਆ ਦੋਸਤੋ ਦੋ ਟਾਈਮ ਦੀ ਕਿਸੇ ਨੇ ਚਵਾਈ ਕਰਨੀ, ਤਿੰਨ ਟਾਈਮ ਦੀ ਕਰਨੀ ਆ, ਉਹ ਜ਼ਰੂਰ ਕਰਾਊਗਾ, ਠੀਕ ਆ। ਸੋ ਜੇਕਰ ਨਹੀਂ ਕੋਈ ਕਰਾਉਂਦਾ ਗਾ ਵਪਾਰੀ ਵੀਰ, ਚਾਹੇ ਸੁਖਦੇਵ ਆ ਚਾਹੇ ਕੋਈ ਵੀ ਵਪਾਰੀ ਵੀਰ ਝਿਜਕਦਾ ਨਹੀਂ ਕਰਾਉਂਦਾ ਗਾ, ਉਹ ਤੋਂ ਤੁਸੀਂ ਪਸ਼ੂ ਜਿਹੜਾ ਲੈਣ ਤੋਂ ਗੁਰੇਜ਼ ਕਰਿਆ ਕਰੋ। ਇੱਕ ਟਾਈਮ ਦੋ ਟਾਈਮ ਦੀ ਚਵਾਈ ਆ ਸਾਈ ਬਿਆਨਾ ਕਰਕੇ ਜ਼ਰੂਰ ਕਰ ਲਿਆ ਕਰੋ। ਬਾਕੀ ਜੇਕਰ ਔਨਲਾਈਨ ਕਿਸੇ ਵੀਰ ਨੇ ਪਸ਼ੂ ਮੰਗਵਾਉਣਾ, ਉਹ ਤੁਹਾਡੀ ਅਤੇ ਮਾਲਕ ਵਪਾਰੀ ਵੀਰ ਦੀ ਆਪਸੀ ਤਾਲਮੇਲ ਹੁੰਦਾ, ਆਪਸੀ ਗੱਲਬਾਤ ਆ, ਵਿਸ਼ਵਾਸ ਇੱਕ ਦੂਜੇ ਉੱਪਰ ਆ, ਉਹ ਤੁਸੀਂ ਫੇਰ ਸੌਦਾ ਕਰ ਸਕਦੇ ਹੋ। ਅੱਜ ਅੱਠ ਜੂਨ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਛੇ ਵਜੇ ਸ਼ਾਮ ਦਾ ਸਮਾਂ ਹੈਗਾ। ਅਤੇ ਗੱਲਬਾਤ ਆਪਾਂ ਕਰਦੇ ਹਾਂ, ਪਸ਼ੂ ਜਿੰਨੇ ਵੀ ਦਿਖਾਵਾਂਗੇ ਨਰਕ ਪਰਖ ਆਪਣੀ ਕਰਨ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਸੁਖਦੇਵ ਦੇ ਨਾਲ। ਅਤੇ ਤਰਨਤਾਰਨ ਸਾਹਿਬ ਦੀ ਜਿਹੜੀ ਦੂਰੀ ਆ ਦੋਸਤੋ ਬਾਰਾਂ ਕਿਲੋਮੀਟਰ ਦੀ ਦੂਰੀ ਆ, ਗਿਆਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਆ ਸ੍ਰੀ ਤਰਨਤਾਰਨ ਸਾਹਿਬ ਦੀ। ਅਤੇ ਮਾਣੋਚਾਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ। ਆਜੋ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਵੇਰਵਾ ਅੱਜ ਇਹਨਾਂ ਪਸ਼ੂਆਂ ਦਾ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੋ?
ਬਹੁਤ ਵਧੀਆ ਭਰਾ, ਠੀਕ ਠਾਕ?
ਬਹੁਤ ਵਧੀਆ, ਹੋਰ ਸੁਣਾਓ ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਠੀਕ ਠਾਕ। ਤੇ ਸੁਖਦੇਵ ਭਾਈ ਅੱਜ ਪਸ਼ੂ ਆਪਣੇ ਕੋਲ ਕਿੰਨੇ ਵਿਕਾਊ ਆ?
ਇਹ ਇੱਕ ਵਹਿੜ ਏ ਤੇ ਦੋ ਬਿਨ ਬੱਚਿਆਂ ਦੇ ਕਾ ਵਹਿੜ ਸੱਜਰ।
ਹਾਂਜੀ, ਇਹ ਸੱਜਰ ਤਾਜ਼ੀ ਸੂਈ ਹੈ ਜੀ?
ਹਾਂਜੀ, ਇਹ ਸੂਈ ਵਹਿੜ ਵੀਹਾਂ ਦਿਨਾਂ ਦੀ।
ਅੱਛਾ ਜੀ, ਵੀਹਾਂ ਦਿਨਾਂ ਦੀ ਦੋਸਤੋ ਇੱਕ ਜਿਹੜੀ ਬਿਲਕੁਲ ਇਹ ਸੱਜਰ ਵਹਿੜ ਦਿਖਾ ਦਾਂਗੇ, ਬੱਚਾ ਨਾਲ ਆ, ਠੀਕ ਆ। ਤੇ ਬਾਕੀ ਜਿਹੜੀਆਂ ਵਹਿੜਾਂ ਹੋਣਗੀਆਂ ਉਹ ਕੁਝ ਸਮੇਂ ਦੀਆਂ ਸੂਈਆਂ ਹੋਣਗੀਆਂ, ਠੀਕ ਆ, ਕਿਵੇਂ ਮਹੀਨੇ ਦੀਆਂ, ਕੋਈ ਡੇਢ ਮਹੀਨੇ ਦੀ, ਕੋਈ ਇਸ ਵੰਡ ਦੇ ਵਿੱਚ ਪਸ਼ੂ ਸੂਏ ਸਵਾਏ ਆ। ਦੁੱਧ ਥੱਲੇ ਜਿੰਨਾ ਹੋਊਗਾ ਉਹਨੂੰ ਵੈਰੀਫਾਈ ਤੁਸੀਂ ਕਰ ਸਕਦੇ ਹੋ। ਬਾਕੀ ਆਹ ਚਾਰ ਨਗ ਹੋਣਗੇ ਅੱਜ, ਠੀਕ ਹੈ ਜੀ, ਚਾਰੇ ਵਹਿੜਾਂ ਨੇ। ਰੇਟ ਭਾਅ ਪੜਤਾ ਬਿਲਕੁਲ ਇਹਨਾਂ ਦਾ ਆਪਾਂ ਵੀਡੀਓ ਦੇ ਵਿੱਚ ਵੀਰ ਸੁਖਦੇਵ ਤੋਂ ਜਾਣ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਵੇਰਵੇ, ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸੁਖਦੇਵ ਭਾਈ ਪਹਿਲੇ ਨੰਬਰ 'ਤੇ ਇਹ ਹੈ ਐਚ ਐਫ ਵੱਛੀ ਆ ਗਈ ਆਪਣੇ ਕੋਲ, ਤੇ ਭਰਾ ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਇਹ ਵੀਰ ਜੀ ਵੱਛੀ ਕੋਲ ਦੁੱਧ ਹੈਗਾ ਤੇਰਾਂ ਕਿਲੋ।
ਤੇਰਾਂ ਕਿਲੋ,
ਹਾਂਜੀ, ਚਵਾ ਪਮਾਂ ਦੀ ਬਿਲਕੁਲ ਓਕੇ ਵੱਛੀ।
ਠੀਕ ਆ ਜੀ,
ਬਾਕੀ ਮੇਰਾ ਵੀਰ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਭਾਵੇਂ ਵੀਡੀਓ ਕਾਲ ਤੇ ਚਵਾਵੇ, ਭਾਵੇਂ ਆਣ ਕੇ ਚੋਵੇ।
ਬਿਲਕੁਲ।
ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ। ਤੇ
ਹਾਂਜੀ, ਬਾਕੀ ਜਿਹਨੇ ਪੈਸੇ ਲਾਉਣੇ ਮੈਂ ਤੇ ਨਾ ਵੀਰ ਆਪਦੀ ਤਸੱਲੀ ਕਰਕੇ ਖੜੇ ਕੋਈ ਵੀ, ਭਾਵੇਂ ਥੋੜੇ ਲਾਉਣੇ ਭਾਵੇਂ ਬਹੁਤੇ ਲਾਉਣੇ, ਕਿਉਂ ਪੈਸਾ ਔਖਾ ਬੜਾ ਬਣਦਾ ਅੱਜ ਕੱਲ੍ਹ, ਤੇ ਆਪਦੀ ਤਸੱਲੀ ਕਰਕੇ ਖੜੇ ਮੇਰਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਸੁਖਦੇਵ ਭਾਈ ਨੂੰ ਸੂਈ ਨੂੰ ਕਿੰਨੇ ਦਿਨ ਟਾਈਮ ਹੋ ਗਿਆ ਨੂੰ?
ਇਹ ਵੀਰ ਵੀਹਾਂ ਦਿਨਾਂ ਦਾ ਲਾਗਾ ਬੰਨਾ ਹੋਊਗਾ ਵੈੜ ਤੇ।
ਵੀਹ ਦਿਨਾਂ ਦਾ ਲਾਗਾ ਜਿਹੜਾ ਦੋਸਤੋ ਸਮਾਂ ਹੋ ਗਿਆ, ਵੀਹ ਦਿਨ ਸਮਾਂ ਹੋ ਗਿਆ ਸੂਈ ਨੂੰ। ਥੱਲੇ ਬੱਚਾ ਜਿਹੜਾ ਇਹ ਮੇਲ ਕਾਫ ਆ, ਆਹ ਬੱਚਾ ਤੁਸੀਂ ਵੇਖ ਸਕਦੇ ਹੋ ਇਸ ਵਹਿੜ ਦੇ ਥੱਲੇ ਆ।
ਤੇ ਸੁਖਦੇਵ ਭਾਈ, ਜਿਹੜਾ ਆਪਾਂ ਦੁੱਧ ਨੈਟ ਚਵਾਉਣ ਬਾਰੇ ਕਿਹਾ ਤੇਰਾਂ ਕਿਲੋ ਆ।
ਤੇਰਾਂ ਕਿਲੋ ਆਪਾਂ ਚਵਾਈ ਸਵੇਰ ਦੀ, ਮੈਂ ਵੀਡੀਓ ਬਣਾਈ ਹੈਗੀ ਆ, ਕੋਈ ਵੀਰ ਆਖਦਾ ਆਪਣੀ ਬਾਹਰ ਚਵਾ ਦਿੰਦਾ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਹੁਣ ਸਵੇਰੇ ਵੀ ਆਪਾਂ ਚਵਾਈ ਕੀਤੀ ਵੈੜ ਦੀ, ਉਹਦੀ ਵੀਡੀਓ ਬਣੀ ਕਿਤੇ, ਹੁਣ ਵੀ ਕੋਈ ਚੋ ਕੇ ਆਪਾਂ ਵੀਡੀਓ ਬਣਾ ਲੈਣੀ ਵੈੜ।
ਠੀਕ ਹੈ ਜੀ। ਸੋ ਦੋਸਤੋ ਹੁਣ ਵੀ ਚਵਾਈ ਆਪਾਂ ਕਰ ਦਾਂਗੇ, ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਚਵਾਈ ਵੇਖ ਰਹੇ ਹੋ।
ਬਾਕੀ ਚੋਣ ਚਾਣ ਠੰਡੀ ਧੀਰੀ ਬੱਚੀ।
ਤੇ ਨਾਲ ਚਵਾਈ ਦੋਸਤੋ ਕਰਨ ਦਾ ਇਹੋ ਹੈਗਾ ਮਕਸਦ ਵੀ ਬਹੁਤੇ ਵੀਰ ਸੌ ਗੱਲਬਾਤ ਕਹਿੰਦੇ ਵੀ ਮਾਰਨਿੰਗ ਨਹੀਂ ਚਵਾਈ ਕੀਤੀ, ਉਹ ਵੀ ਵੀਡੀਓ ਨਾਲ ਚੱਲਦੀ ਕਰ ਦਿਆਂਗੇ ਆਪਾਂ, ਠੀਕ ਹੈ ਜੀ। ਤੇ ਸੁਖਦੇਵ ਫਿਰ ਲੈਣ ਦੇਣ ਦਾ ਕੀ ਮੁੱਲ ਕਿੰਨਾ?
ਇਹਦਾ ਵੀਰ ਜੀ ਮੁੱਲ ਵੱਛੀ ਦਾ ਭਾਵੇਂ ਪਚਵੰਜਾ ਕਰਕੇ ਭਾਵੇਂ ਸੱਠ ਕਰਕੇ, ਹਾਂ ਨਾ ਜਿਹੜੀ ਦੇਣੀ ਬਵੰਜਾ ਹਜ਼ਾਰ ਦੀ ਵੱਛੀ ਦੇਣੀ।
ਬਵੰਜਾ ਹਜ਼ਾਰ ਦੇ।
ਹਾਂਜੀ,
ਹੋਰ ਹੋ ਜੂਗਾ ਥੋੜ੍ਹਾ ਬਹੁਤਾ ਵਿੱਚੋਂ।
ਥੋੜਾ ਘਣਾ ਸ਼ਾਹ ਮਾਨ ਸੁਲਤਾਨ ਹੋਣਾ, ਪਰ ਵੱਛੀ ਬਹੁਤ ਜ਼ਿਆਦਾ ਚੰਗੀ ਡਾਢੀ ਆ।
ਅੱਛਾ ਜੀ, ਲਓ ਜੀ ਦਿਖਾ ਦਈਏ ਖੋਲ ਕੇ ਭਰਾਵਾਂ ਨੂੰ।
ਹਾਂ, ਬਾਕੀ ਉਹੀ ਗੰਦੀ ਨਹੀਂ ਆ।
ਵੱਛੀ ਜਿਹੜੀ ਵੀਰਾਂ ਦਾ ਵੀ ਭਰੋਸੇਯੋਗ ਆ, ਤਸੱਲੀ ਵਾਲੀ ਆ, ਵੀ ਡਾਢੀ ਚੰਗੀ ਵੀਰ ਕਹਿ ਗਿਆ। ਤੇ ਬਵੰਜਾ ਹਜ਼ਾਰ ਦੀ ਭਰਾਵੋ ਲੈਣ ਦੇਣਾ, ਹਾਂ ਨਾ ਜਿਹੜਾ ਬਵੰਜਾ ਹਜ਼ਾਰ ਆ। ਬਾਕੀ ਤੋਰ ਚਾਲ ਢਾਲ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਹੋ।
ਬਾਕੀ ਠੰਡੀ ਬੜੀ ਵੱਛੀ।
ਆਹ ਦੇਖੋ ਜੀ, ਠੀਕ ਆ। ਬਾਕੀ ਸੀਲ ਸਾਊ ਪੂਰੀ ਆ, ਕਿਸੇ ਤਰ੍ਹਾਂ ਦਾ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਤੇ ਨਹੀਂ।
ਇਹ ਨਾ ਵੰਗਾ ਨਹੀਂ ਵੀਰੇ ਲੈਂਦੀ, ਆਪਾਂ ਪਹਿਲੋਂ ਦੱਸਾਂਗੇ ਕਿਉਂ ਇਹ ਨਾ ਵੰਗਾ ਨਹੀਂ ਲੈਂਦੀ ਵੱਛੀ।
ਅੱਛਾ ਠੀਕ ਆ।
ਫਿਰ ਤੈਨੂੰ
ਬਾਕੀ ਠੀਕ ਆ, ਬਾਕੀ ਇਸ ਤੋਂ ਬਾਅਦ ਕਿਸੇ ਵੀਰ ਨੇ ਸੌਦਾ ਕਰਨਾ ਆਪਦੀ ਹੱਥੀਂ ਵੀ ਤੁਸੀਂ ਕਰ ਸਕਦੇ ਹੋ, ਠੀਕ ਆ। ਤੇ ਵੈੜ ਕਾਫੀ ਕਾਫੀ ਸੂਰਤ ਖੂਬਸੂਰਤ ਆ, ਠੀਕ ਆ। ਥਣ ਚੱਡੇ ਦੀ ਕਾਫੀ ਸਾਫ ਸਫਾਈ ਆ, ਬਾਕੀ ਬਿਲਕੁਲ ਮੁੱਠੀ ਦਾ ਥਣ ਆਹ ਦੇਖੋ, ਠੀਕ ਆ। ਆ ਜਾਓ ਸੁਖਦੇਵ ਭਾਈ ਅੱਗੇ। ਇਸ ਤੋਂ ਬਾਅਦ ਆਪਣੇ ਕੋਲ ਅੱਗੇ ਆ ਵੀ ਵੈੜ ਵਿਕਾਊ ਹੈ ਜੀ।
ਆਹ ਵੀਰ ਜੀ ਵੈੜ ਆਪਣੇ ਕੋਲੇ, ਇਹ ਨਾ ਵੱਛੀ ਦਾ ਗਿਆ ਬੱਚਾ ਮਰ।
ਹਾਂ, ਬੱਚਾ ਮਰ ਗਿਆ ਜੀ।
ਹਾਂਜੀ, ਬੱਚਾ ਮਰ ਗਿਆ ਪਿਛਲੇ ਘਰ।
ਅੱਛਾ ਜੀ,
ਇਹ ਨਾ ਵੱਛੀ ਮਾੜਾ ਜਿਹਾ ਚੋਣ ਤੋਂ ਕਰਦੀ ਹੈ ਕਿਸੇ ਵੇਲੇ।
ਅੱਛਾ ਜੀ।
ਹਾਂ, ਬਾਕੀ ਚੋਣ ਚਾਂ ਠੰਡੀ ਧੀਰੀ ਆ। ਦੁੱਧ ਵੱਛੀ ਕੋਲ ਗਿਆਰਾਂ ਕਿਲੋ, ਆਪਾਂ ਦਸ ਕਿਲੋ ਕੇ ਦੇਣਾ।
ਵੰਗਾ ਵੁੰਗਾ ਪਾ ਕੇ ਵੀ ਥੋੜ੍ਹਾ ਬਹੁਤਾ ਲੱਤ।
ਬੰਗਾ ਪਵਾ ਕੇ ਕੱਖ ਨਹੀਂ ਕਰਦੀ ਇਹ, ਕਿਸੇ ਵੇਲੇ ਹੀ ਇਹਨੂੰ ਮਾੜੀ ਮੋਟੀ ਤਿੜ ਫੇਰ ਕਰਦੀ ਹੈ, ਪਹਿਲੀ ਗੱਲ ਤੇ ਕਰਦੀ ਨਹੀਂ, ਟਿਕ ਜੂਗੀ।
ਹਾਂ ਹੂੰ।
ਹਾਂ,
ਤੇ ਸੂਆ ਕਿੰਨਵਾਂ ਸੂਈ?
ਦੁੱਧ ਪਹਿਲਾਂ ਨੇ ਸੂਆ ਵੀਰ ਜੀ, ਪਹਿਲਣ ਵੀਰ ਜੀ।
ਪਹਿਲਣ ਵੱਛੀ। ਤਾਂ ਟਾਈਮ ਕਿੰਨਾ ਕੁ ਦੱਸਿਆ ਸੂਈ ਨੂੰ ਹੋਇਆ?
ਇਹ ਪਤਾ ਨਹੀਂ ਵੀਹਾਂ ਦਿਨਾਂ ਸੂਈ ਤੇ ਮਹੀਨੇ ਸੂਈ, ਆਪਾਂ ਕਹਿ ਹੀ ਨਹੀਂ ਸਕਦੇ।
ਹੁਣ ਬੱਚਾ ਨਹੀਂ ਹੈਗਾ ਗਾ ਆ, ਬੱਚੇ ਬਿਨ ਬੱਚੇ ਤੋਂ ਆ ਤੇ
ਜੋ ਬੱਚਾ ਹੀ ਮਰ ਗਿਆ ਫਿਰ ਗੱਲ ਕਰਦੀ ਹੈ। ਤੇ ਬਾਕੀ ਨਾ ਦੂਜਾ ਨੰਬਰ ਆ, ਕਿਸੇ ਵੀਰ ਨੇ ਨਾ ਅੱਖ ਦੇ ਉੱਤੇ ਸੋਟੀ ਮਾਰੀ ਕਿਸੇ ਆ ਸੋਟੀ ਕਦੇ ਮਾਰੀ ਕਿਸੇ ਦੇ ਤੇ ਪਾਣੀ ਵਗਦਾ ਸੀ।
ਅੱਖ ਦੇ ਉੱਤੇ ਸੋਟੀ ਮਾਰਤੀ ਕਿਸੇ ਨੇ। ਮਾੜਾ ਬਹੁਤ ਕੰਮ ਹੁੰਦਾ ਜੀ।
ਐਵੇਂ ਮੈਂ ਗਲਤ ਗੱਲ, ਮੁੜ ਕੇ ਅਗਲਾ ਵੇਖ ਕੇ ਇਦਾਂ ਘਲਾ ਗਿਆ ਪਾਉ ਲੈਣਾ, ਮੁੜ ਕੇ ਬੰਦਾ ਲਾਮਾ ਦਵੇ, ਉਹ ਕੰਮ ਨਹੀਂ ਆਪਣਾ।
ਵੇਖੋ ਜਾਨਵਰ ਦੇ ਨਾਲ ਦੋਸਤੋ, ਜਾਨਵਰ ਦੇ ਠੀਕ ਆ, ਜਾਨਵਰ ਦੇ ਨਾਲ ਜਿਹੜਾ ਦੋਸਤੋ ਬਿਹੇਵ ਆ ਚੰਗਾ ਹੋਣਾ ਚਾਹੀਦਾ।
ਅੱਖ ਬਿਲਕੁਲ ਠੀਕ ਆ, ਪਰ ਨਾ ਪਾਣੀ ਮਾੜਾ ਜਿਹਾ ਵੱਛੀ ਦਾ ਅੱਖ 'ਚ ਵਗਦਾ।
ਬਿਲਕੁਲ ਬਿਲਕੁਲ ਬਿਲਕੁਲ। ਬੇਜ਼ੁਬਾਨੀ ਦੇ ਨਾਲ ਬਿਹੇਵ ਚੰਗਾ ਕਰਿਆ ਕਰੋ। ਮੇਰੀ ਹੱਥ ਜੁੜ ਕੇ ਬੇਨਤੀ ਆ ਵੀ ਯਾਰ ਡੰਡਾ ਮਾਰ ਕੇ ਦੁੱਧ ਚੋਣ ਵਾਲੇ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ, ਜਾਂ ਅੱਟੇ ਸੱਟੇ ਤੁਸੀਂ ਡੰਡਾ ਮਾਰ ਦਿੰਦੇ ਹੋ, ਹਵਾਨੇ ਦੇ ਥਣਾਂ 'ਤੇ ਡੰਡਾ ਮਾਰਤਾ, ਪੱਟਾਂ 'ਤੇ ਮਾਰਨ ਤੋਂ ਬਾਅਦ ਕਈ ਨਾ ਪਸ਼ੂ ਲੱਤ ਚੁੱਕ ਜਾਂਦਾ, ਥਣ ਲੇਵੇ 'ਤੇ ਡੰਡਾ ਨਾ ਮਾਰ ਦਿਆ ਕਰੋ।
ਬਾਕੀ ਉਹਦਾ ਵੈੜ ਕੱਖ ਨਹੀਂ ਆਂਦੀ ਗਾੜੀ,
ਬੜੀਆਂ ਨਾਜ਼ੁਕ ਚੀਜ਼ਾਂ ਨੇ।
ਬਾਕੀ ਠੰਡੀ ਐਡੀ ਆਮ ਵੱਛੀ ਗਰਮ ਨਹੀਂ, ਚੋਆਈ ਦੋਵਾਂ ਥਣਾਂ ਵਧੀਆ ਹੁੰਦੀ ਇਹਦੀ ਵੈੜ।
ਠੀਕ ਆ। ਤੇ ਸੁਖਦੇਵ ਵੀਰੇ, ਦੁੱਧ ਕਿੰਨਾ ਹਾਜ਼ਰ, ਕਿੰਨਾ ਚਵਾ ਦੇਗਾ?
ਇਹ ਥੱਲੇ ਦਸ ਕਿਲੋ ਆ ਲੀਟਰ ਵਾਲਾ ਨਾਪ ਕੇ, ਐ ਭਾਵੇਂ ਦੋ ਡੰਗ ਕੋਈ ਚੋਵੇ, ਭਾਵੇਂ ਤਿੰਨ ਡੰਗ।
ਦਸ ਕਿਲੋ। ਠੀਕ ਆ, ਦਸ ਕਿਲੋ ਵੀਰਾਂ ਦਾ ਵੀ ਇਹਦੇ ਕੋਲ ਜਿਹੜਾ ਦੁੱਧ ਆ, ਵੀ ਬੱਚਾ ਨਹੀਂ ਹੈਗਾ, ਕੋਈ ਐਸਟੀਮੇਟ ਲਗਾ ਸਕਦਾ ਵੀ ਦੋ ਮਹੀਨਿਆਂ ਦਾ ਸੂਆ, ਢਾਈਆਂ ਦਾ, ਡੇਢ ਮਹੀਨੇ ਦਾ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦਸ ਕਿਲੋ ਦੀ ਚਵਾਈ ਹੁਣ ਮੌਕੇ ਤੇ ਹਾਜ਼ਰ ਆ। ਤੇ ਥਣ ਭਾਂਡਾ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ। ਪਹਿਲਾ ਸੂਆ ਪਲੂਣ ਵੱਛੀ ਸੂਈ ਸੀ, ਠੀਕ ਆ, ਪਹਿਲੇ ਸੂਏ ਦੇ ਵਿੱਚ ਹੁਣ ਚੱਲ ਰਹੀ ਆ। ਤੇ ਜਰਸੀ ਕ੍ਰੋਸ ਵਿੱਚ ਆਪਾਂ ਤਾਂ ਇਹਨੂੰ ਕਹਿ ਸਕਦੇ ਹਾਂ, ਠੀਕ ਆ ਜੀ। ਆਹ ਦੇਖੋ, ਠੀਕ ਆ। ਤੇ ਸੁਖਦੇਵ ਵੀਰੇ, ਫਿਰ ਇਹਦਾ ਮੁੱਲ ਲੈਣ ਦੇਣ?
ਇਹਦਾ ਵੀਰ ਜੀ ਮੁੱਲ ਕਰਦੇ ਆ ਬਾਈ ਹਜ਼ਾਰ।
ਅੱਛਾ,
ਹਾਂ ਨਾ ਜਿਹੜੀ ਦੇਣੀ ਵੀਹ ਹਜ਼ਾਰ ਦੀ ਦੇਣੀ, ਦੋ ਘੱਟ ਵੱਛੀ ਨਹੀਂ ਆਪਾਂ ਦੇਣੀ।
ਵੀਹ ਹਜ਼ਾਰ ਦੀ।
ਹਾਂਜੀ।
ਠੀਕ ਹੈ ਭਰਾ,
ਬਾਕੀ ਥਾਂ ਥਾਂ ਚਵਾਈ ਕੋਈ ਬਿਲਕੁਲ ਓਕੇ ਆ ਬਾਕੀ ਵੈੜ।
ਠੀਕ ਆ ਜੀ। ਬਾਕੀ ਥਣ ਚਵਾਈ ਜਿਹੜੀ ਹੈ ਦੋਸਤੋ ਹਰ ਪਾਸਿਓਂ ਠੀਕ ਆ।
ਐ ਬਿਲਕੁਲ ਓਕੇ ਆ ਵੈੜ ਦੀ ਚਵਾਈ।
ਤੇ ਵੀਹ ਹਜ਼ਾਰ ਵੀਰ ਕਹਿੰਦਾ ਵੀ ਵੀਹ ਹਜ਼ਾਰ ਦੀ ਲੈਣ ਦੇਣ ਆ। ਤੇ ਦੁੱਧ ਜਿਹੜਾ ਦਸ ਕਿਲੋ ਚਵਾਉਂਦੀ ਪਈ ਆ ਹੁਣ, ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਪਰ ਬਾਕੀ ਆਪਾਂ ਵੰਗਾ ਇਹਨੂੰ ਪਾਉਂਦੇ ਆ ਥੱਲੇ ਗਿੱਟਿਆਂ ਨੂੰ।
ਅੱਛਾ, ਗਿੱਟਿਆਂ ਨੂੰ।
ਹਾਂ, ਗਿੱਟਿਆਂ ਨੂੰ ਅਗਲੇ ਨੇ ਬਗਿਜਾਈ ਗਿੱਟਿਆਂ ਦੇ ਤੇ ਗਿੱਟਿਆਂ ਦੇ ਪਾ ਕੇ ਮੈਂ ਚੋਨਾ ਵਾ।
ਠੀਕ ਆ ਸੁਖਦੇਵ ਭਾਈ, ਆ ਜਾਓ।
ਹਾਂ, ਕਿਉਂ ਅਗਲੇ ਦੇ ਘਰ ਜਾ ਕੇ ਉੱਤੇ ਵੰਗਾ ਪਾਵੇ, ਮੁੜ ਕੇ ਉਰਾ ਪਰਾ ਕਰੇ, ਫਿਰ ਬੰਦਾ ਬੁਰਾ ਲੱਗਦਾ।
ਸਹੀ ਹੈ, ਸਹੀ ਹੈ, ਸਹੀ।
ਪਹਾੜਾ ਪਈ ਪਈ ਲੈਂਦੀ ਜੋ ਨਾਲ ਪਹਾੜਾ ਪਾਉਣਾ ਪੈਂਦਾ।
ਨਾਲ ਪਹਾੜਾ। ਠੀਕ ਹੈ, ਨਾਲ ਪਹਾੜਾ ਦੇ ਨਾਲ ਹੀ ਵੰਗਾ ਬਿਲਕੁਲ ਜਿਹੜਾ ਦੋਸਤੋ ਗਿੱਟਿਆਂ ਦੇ ਥੱਲੇ ਵੰਗਾ ਪਾਉਂਦੇ ਆ, ਠੀਕ ਆ।
ਜਿਹੜੀ ਗੱਲ ਹੈਗੀ ਉਹ ਆਪਾਂ ਪਹਿਲੋਂ ਫੋਨ ਤੇ ਵੀਰੇ ਦੱਸਾਂਗੇ।
ਬਿਲਕੁਲ ਬਿਲਕੁਲ। ਤੇ ਇਸ ਤੋਂ ਬਾਅਦ ਅਗਲੀ ਬੈੜ ਦੀ ਕੀ ਡਿਟੇਲ ਆ ਜੀ ਇਸ ਡੱਬੀ?
ਇਹ ਵੀਰ ਜੀ ਚਾਰ ਦੰਦ ਆ ਵੱਛੀ, ਚਾਰ ਦੰਦ ਵੱਛੀ ਆ।
ਮੂੰਹ ਚਾਰ ਦੰਦ ਦਾ। ਹਾਂ,
ਇਹ ਪਲੂਣ ਆ ਵੱਛੀ ਦੇ, ਇਹਨੇ ਨਾ ਵੱਛੀ ਨੇ ਫਲ ਫੁੱਟਤਾ ਵਾ ਇੱਕ ਮਹੀਨਾ ਪਹਿਲੋਂ, ਪਹਿਲਾਂ ਫਲ ਫੁੱਟਤਾ ਇਹਨੇ ਵੱਛੀ।
ਫਾਲ ਸੁੱਟ ਇੱਕ ਮਹੀਨਾ, ਇੱਕ ਮਹੀਨਾ ਪਹਿਲਾਂ ਕੱਚੂ ਵੀ ਹੈ, ਇੱਕ ਮਹੀਨਾ ਪਹਿਲਾਂ ਜਿਹੜਾ ਦੋਸਤੋ ਫਲ ਸੁੱਟਤਾ ਸੀਗਾ, ਠੀਕ ਆ।
ਹਾਂਜੀ, ਇੱਕ ਮਹੀਨਾ ਪਹਿਲਾਂ ਸੁੱਟੀ ਵੱਛੀ।
ਵੀ ਜਿਵੇਂ ਆਪਾਂ ਕਹਿ ਲਈਏ ਨਾ ਵੀ ਨੌ ਮਹੀਨੇ 'ਚ ਵੈੜ ਸੂੰਦੀ ਆ, ਵੀ ਅੱਠਵੇਂ ਮਹੀਨੇ ਦੇ ਵਿੱਚ ਫਲ ਸੁੱਟਤਾ ਸੀਗਾ। ਤੇ ਸਮਾਂ ਵੀ ਤਕਰੀਬਨ ਇੰਨਾ ਕੁ ਹੋਇਆ, ਮਹੀਨਾ ਡੇਢ ਦਾ ਹੀ ਹੈ।
ਬਾਕੀ ਹਾਂਜੀ ਹਾਂਜੀ ਨਹੀਂ, ਬਾਕੀ ਚੋਣ ਚਾਣ ਬੜੀ ਠੰਡੀ ਧੀਰੀ ਆ ਵੱਛੀ, ਇਹਨੇ ਤੇ ਲੱਤ ਖੜੇ ਕਰ ਪੱਖ ਨਹੀਂ।
ਠੀਕ ਆ। ਤੇ ਕੋ ਆਹ ਦੇਖੋ ਜੀ। ਤੇ ਸੁਖਦੇਵ, ਕਿੰਨਾ ਦੁੱਧ ਭਰਾ ਇਹਦੇ ਥੱਲੇ?
ਇਹ ਥੱਲੇ ਦੁੱਧ ਨੌ ਕਿਲੋ ਆ ਵੀਰ ਜੀ।
ਨੌ ਕਿਲੋ। ਠੀਕ ਹੈ।
ਚੋਣ ਚਾਣ ਬਿਲਕੁਲ ਓਕੇ ਵੱਛੀ, ਠੰਡੀ ਧੀਰੀ।
ਬਾਕੀ ਥਣੀਆਂ ਥੁਣੀਆਂ ਪੂਰੀਆਂ ਆ ਜਾਂਦੀਆਂ,
ਮੈਂ ਨਾ ਬਿਲਕੁਲ ਐ ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ ਵੱਛੀ ਦਾ।
ਕੋਈ ਭੂਰ ਛੱਟਾ ਨਹੀਂ ਹੈਗਾ ਦੋਸਤੋ। ਬਾਕੀ ਇੰਨਾ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਮਹੀਨਾ ਡੇਢ ਮਹੀਨਾ ਮਹੀਨਾ ਪਹਿਲਾਂ ਜਿਹੜਾ ਫਲ ਸੁੱਟਤਾ ਸੀਗਾ, ਠੀਕ ਆ।
ਮੈਂ ਨਾ ਕੋਈ ਭੂਰ ਨਹੀਂ, ਕੋਈ ਛਟਾ ਨਹੀਂ। ਬਾਕੀ ਇਹ ਆ ਜਿੱਦਣ ਗਾਂ ਦੇ ਦਿਨ ਪੂਰੇ ਹੋ ਗਏ ਨਾ, ਉਦਣ ਵੱਛੀ ਦੁੱਧ ਬਾਰਾਂ ਤੇਰਾਂ ਕਿਲੋ ਕਰੂਗੀ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਹੈ ਬਰੀਡ ਚੰਗੀ ਵੱਛੀ ਦੀ, ਠੰਡੀ ਬੜੀ ਫਿਰ।
ਤੇ ਲੈਣ ਦੇਣ ਫਿਰ ਸੁਖਦੇਵ ਕਿੱਥੋਂ ਕੁ ਤੱਕ ਦੇ ਦੇਣੀ ਹੈ?
ਇਹਦਾ ਵੀਰ ਜੀ ਮੁੱਲ ਭਾਵੇਂ ਤੀਹ ਬੱਤੀ ਕਰੀਏ, ਅਠਾਈ ਹਜ਼ਾਰ ਦੀ ਵੱਛੀ ਦੇਣੀ ਆ।
ਅਠਾਈ ਹਜ਼ਾਰ ਦੀ।
ਹਾਂ, ਹੁਣ ਅਠਾਈ ਦੀ ਆ, ਜਿੱਦਣ ਵੱਛੀ ਦੁੱਧ ਚੌਦਾਂ ਪੰਦਰਾਂ ਕਿਲੋ ਭਰ ਗਈ ਉਦਣ ਮੁੱਲ ਹੋਰ ਹੋਊਗਾ।
ਠੀਕ ਹੈ। ਹੂੰ
ਜੇ ਵਿਕ ਗਈ ਤੇ ਫਿਰ ਠੀਕ ਹੈ, ਜੇ ਨਾ ਵਿਕੀ ਤੇ ਫਿਰ ਆਪਾਂ ਦੁੱਧ ਕਰ ਦੇਣਾ ਵੱਛੀ ਹਾਂ ਹੈਂ, ਨੌ ਕਿਲੋ ਦੁੱਧ ਹੋਊ ਲੀਟਰ ਮਾਰਮਾ।
ਠੀਕ ਹੈ ਜੀ। ਹੁਣ ਫਿਲਹਾਲ ਦਸ ਹੈ ਨਾ ਜੀ? ਹੁਣ ਕਿੰਨਾ ਦੱਸਿਆ ਜੀ? ਨੌ ਕਿਲੋ।
ਹਾਂ,
ਬਾਕੀ ਮੂੰਹ ਮੱਥੇ ਤੋਂ ਪੂਰੀ ਜਾਤ ਜੂਤ ਜਿਹੜੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਚਾਰ ਦੰਦ ਵੱਛੀ ਪੂਰੀ।
ਮੂੰਹ ਚੌਕੀ ਆ, ਚਾਰ ਦੰਦ ਆ ਤੇ ਪਲੂਨ ਪਹਿਲਾ ਸੂਆ ਚੱਲ ਰਿਹਾ ਹੁਣ, ਪਹਿਲੇ ਸੂਬੇ 'ਚ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਲਾਸਟ ਦੇ ਵਿੱਚ ਇੱਕ ਬੱਚੀ, ਇਹ ਤੋਹਫਾ ਆ ਗਿਆ।
ਇਹ ਨਿਗਾਹ ਤੋਹਫਾ ਹੀ ਦੇ ਦੇਣਾ ਕਿਸੇ ਨੂੰ, ਇਹ ਤੋਹਫਾ ਨਿਗਾਹ ਆਈ ਆ ਜੈ ਜੀ ਵਾਲਾ।
ਆਹਾ, ਠੀਕ ਹੈ ਜੀ।
ਹਾਂਜੀ,
ਚਲੋ ਆ ਜਾਓ, ਇਹਦੇ ਬਾਰੇ ਵੀ ਆਪਾਂ ਕਰੀਏ ਸਾਂਝੀ ਗੱਲਬਾਤ। ਤੇ
ਇਹ ਨਾ ਵੈੜ ਮਿਲਦੀ ਆ ਦੋਵੇਂ ਟਾਈਮ ਹੀ, ਮੈਂ ਚਾਹੁੰਦਾ ਨੂੰ ਅੱਠੀ ਪਾਰੀ ਸਿਰਫ ਦੁੱਧ ਆ ਥੱਲੇ ਚਾਰ ਕਿਲੋ ਲੀਟਰ ਮਾਰਵਾ ਦੁੱਧ ਹੀ ਛੇ ਕਿਲੋ।
ਅੱਛਾ ਜੀ, ਹਾਂ ਹਾਂ
ਇਹਨੇ ਨੀ ਮੇਰੇ ਘਰ ਆਣ ਕੇ ਲਾਇਆ ਜੀ, ਤੇ ਮੇਰੇ ਘਰ ਆਣ ਕੇ ਉੱਟ ਖੜੋ ਕੀ ਰਹੀ ਜਾਂਦਾ।
ਹੂੰ
ਹੁਣ ਮੈਂ ਅੱਠੀ ਪਾਰੀ ਚਾਹੁੰਦਾ, ਚੋਣ ਚਾਂ ਤਿੰਨਾਂ ਥਾਂ ਜਾਂ ਬਿਲਕੁਲ ਸਾਫ, ਅਗਲੇ ਥਾਂ ਦੀ ਦੇ ਲੈ ਚਾਰੇ ਕਿਲੋ ਅੱਠੀ ਪਾਰੀ ਮੈਂ ਦੁੱਧ ਚੋਣਾ ਜੋ।
ਹਾਂ। ਇੱਕ ਡੰਗ ਹੁਣ ਕੇਕ ਚੁਆਈ ਕਰਦੇ ਆ। ਚਾਰ ਕਿਲੋ, ਚਾਰ ਕਿਲੋ ਆ।
ਹਾਂ, ਚਾਰ ਕਿਲੋ।
ਅੱਗੇ ਬਣੀ ਬੁਣੀ
ਤੇ ਇਹਨੂੰ ਬਣੀ ਨੂੰ ਦੋ ਮਹੀਨਿਆਂ ਦਾ ਲਾਗਾ ਬਣਾ ਹੋ ਚੱਲਿਆ ਵਾ, ਸੌ ਪਰਸੈਂਟ ਵੱਛੀ ਗੱਭਣ ਨਿਕਲੂਗੀ ਮੇਰੇ ਹਾਲ।
ਅਜੇ ਚੈੱਕ, ਅਜੇ ਫਿਲਹਾਲ ਆਪਾਂ ਕੋਈ ਚੈੱਕ ਚੁੱਕ ਨਹੀਂ ਕਰਾਈ।
ਹਾਲੇ ਚੈੱਕ ਨਹੀਂ ਹੋਈ ਵੀ, ਨਾ ਚੈੱਕ ਹੋਈ ਤੇ ਨਾ ਕਰਾਈ।
ਬਾਕੀ ਬਾਕੀ ਜਿਹਨੇ ਖਰੀਦਣੀ ਆ ਸਾਈ ਬਿਆਨਾ ਕਰਕੇ ਆਪਦੀ ਕਰਵਾ ਸਕਦਾ ਜੀ।
ਕਰਵਾ ਵੀ ਸਕਦਾ, ਪਰ ਆਪਾਂ ਉਦਾਂ ਹੀ ਕਰਕੇ ਦੇਣੀ ਆ, ਕਿਉਂ ਮੁੜ ਕੇ ਅਗਲਾ ਲਾਮਾ ਨਾ ਦੇਵੇ। ਦੁੱਧ ਚਾਰ ਕਿਲੋ, ਚੋਣ ਚੰਨ ਤਿੰਨਾਂ ਥਾਂ ਦੀ ਬਿਲਕੁਲ ਸਾਫ ਹੈ
ਬਿਲਕੁਲ ਬਿਲਕੁਲ। ਆ ਤਿੰਨ ਥਾਂ ਚੱਲਦੇ ਆ ਜੀ, ਇੱਕ ਮਤਲਬ ਕਿ ਤੇਲ ਇੱਕ ਥਾਂ ਅਗਲੇ ਹੈ ਨਾ, ਇੱਕ ਤੁਹਾਨੂੰ ਜਿਹੜਾ ਦੋਸਤੋ ਤੇਲ ਆ, ਠੀਕ ਆ।
ਤਿੰਨ ਥਾਂ, ਅਗਲੇ ਥਾਂ ਦੀ ਤੇਲ ਆ। ਹਾਂ,
ਤਿੰਨੇ ਥਾਂ ਜਿਹੜੇ ਵਰਦੇ ਆ ਪੂਰੇ ਤੇ ਚਾਰ ਕਿਲੋ ਇੱਕ ਡੰਗ ਦੁੱਧ ਹੈਗਾ, ਅੱਠ ਪਹਿਰੀ ਮਿਲਦੀ ਆ, ਠੀਕ ਆ।
ਅੱਠੀ ਪਾਰੀ ਹੋਣਾ, ਭਾਵੇਂ ਕੋਈ ਦੋਵੇਂ ਟਾਈਮ ਚੋਲੇ, ਮਿਲਦੀ ਦੋਵੇਂ ਟਾਈਮ ਹੀ ਆ, ਪਰ ਮੈਂ ਚੋਂ ਦੇਖੋ ਅੱਠੀ ਪਾਰੀ ਚੋਣਾ।
ਹਾਂ ਠੀਕ ਆ, ਉਹ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਇਹ ਫਿਰ ਗਿਫਟ ਕਿੰਨੇ ਕੁ ਦਾ ਜੀ?
ਇਹ ਗਿਫਟ ਛੋਟੇ ਜਿਹੇ ਦਾ ਸਿਰਫ ਹਾਂ ਨਾ ਜਿਹੜੀ ਦੇ ਦੇਣੀ ਛੇ ਹਜ਼ਾਰ ਦੀ ਵੱਛੀ ਦੇਣੀ ਆ।
ਹਾਂ ਠੀਕ ਆ ਜੀ, ਛੇ ਹਜ਼ਾਰ ਦੀ ਆ।
ਹਾਂਜੀ, ਇਹ ਤੋਂ ਘੱਟ ਨਹੀਂ ਦੇਣੀ। ਹਾਂਜੀ,
ਦੋ ਜੀ ਆ, ਵਧੀਆ ਚਾਹ ਪਾਣੀ ਆ ਖੁੱਲ੍ਹਾ ਡੁੱਲਾ।
ਮੈਂ ਨਾ ਵਧੀਆ ਜੀ। ਇਹ ਦੁੱਧ ਛੇ ਕਿਲੋ ਕਰ ਜੂਗੀ ਵੈੜ, ਇਹਨੇ ਆਣ ਕੇ ਮੇਰੇ ਤੋਂ ਲਾਇਆ ਜੀ ਦੇ ਇੱਕ ਨਾ ਜਨਾਨੀ ਚੋਂਦੀ ਰਹੀ, ਇੱਕੇ ਹੱਥ ਨਾਲ ਕਦੇ ਇਹਨੂੰ ਗਾਂ।
ਠੀਕ ਆ, ਅੱਛਾ
ਹਾਂ, ਬਾਕੀ ਮੈਂ ਦੋਵਾਂ ਹੱਥਾਂ ਨਾਲ ਚਵਾਈ ਕਰਦਾ ਵਾਂ।
ਠੀਕ ਆ ਜੀ, ਠੀਕ ਆ, ਠੀਕ ਆ,
ਹਾਂ, ਤੇ ਪਰ ਆਪਾਂ ਦੋਵਾਂ ਹੱਥਾਂ ਨਾਲ ਚਵਾਈ ਕਰਦੇ, ਕੋਈ ਲੱਤ ਛੱਡ ਨਹੀਂ ਕਰਦੀ, ਠੰਡੀ ਧੀਰੀ ਆ।
ਠੀਕ ਆ ਜੀ।
ਹਾਂਜੀ, ਛੇ ਹਜ਼ਾਰ ਦੀ ਦੇਣੀ, ਇਹ ਤੋਂ ਘੱਟ ਨਹੀਂ ਦੇਣੀ ਵੱਛੀ।
ਮੁੱਲ ਕਿੰਨਾ ਦੱਸਿਆ ਸਕਦੇ ਬਾਈ? ਛੇ ਹਜ਼ਾਰ ਦੀ, ਠੀਕ ਆ।
ਹਾਂਜੀ, ਹਾਂ ਨਾ ਜਿਹੜੇ ਪੈਸੇ ਲੈਣੇ ਆ,
ਛੇ ਹਜ਼ਾਰ ਦੀ ਜਿਹੜੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ। ਤੇ ਇੱਕ ਟਾਈਮ ਅੱਠ ਪਹਿਰੀ ਮਿਲਦੀ ਆ ਤੇ ਚਾਰ ਕਿਲੋ ਦੁੱਧ ਆ, ਠੀਕ ਆ।
ਭਾਵੇਂ ਦੋਵੇਂ ਟਾਈਮ ਕੋਈ ਚੋ ਲਵੇ, ਆਂਦੀ ਕੱਖ ਨਹੀਂ ਆ, ਪਰ ਆਪਾਂ ਅੱਠੀ ਵਾਰੀ ਚੋਨੇ ਨੂੰ
ਚਾਰ ਕਿਲੋ ਦੁੱਧ ਆ, ਇੱਕ ਥਣੋਂ ਅਗਲੇ ਨੂੰ ਤਿਲ ਆ ਤੇ ਤਿੰਨ ਥਣ ਜਿਹੜੇ ਆ ਪ੍ਰੋਪਰ ਇਹਦੇ ਚੱਲਦੇ ਆ, ਠੀਕ ਆ। ਮੂੰਹ ਮੱਥਾ ਤੁਸੀਂ ਵੇਖ ਲਿਆ, ਬਾਕੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ,
ਦੁੱਧ ਮਾਮੜੀ ਕਿਲੋ ਦੁੱਧ ਦੋ ਸੌ ਰੁਪਈਆ ਰੋਜ਼ ਦਿੰਦੀ ਵਿਚਾਰੀ ਉਹਦਾ, ਪੰਜਾਹ ਰੁਪਈਏ ਹਿਸਾਬ ਨਾਲ
ਠੀਕ ਆ ਜੀ। ਲਓ ਪੰਜਾਹ ਰੁਪਏ ਕਿ ਲੱਗਦਾ ਕਿਲੋ।
ਪੰਜਾਹ ਰੁਪਈਏ ਕਿਲੋ ਹੀ ਮਿਲਦੇ ਆ ਡੇਅਰੀਆਂ ਤੋਂ, ਪਾਣੀ ਦੁੱਧ ਦਿੰਦੇ ਪੰਜਾਹ ਰੁਪਈਏ
ਅੱਛਾ, ਕੰਮ ਬੜਾ ਤੇਜ਼ ਹੋ ਗਿਆ ਦੁੱਧ ਦਾ ਵੀ ਫਿਰ, ਪੰਜਾਹ ਰੁਪਏ ਕਿਲੋ।
ਦੁੱਧ, ਪੰਜਾਹ ਰੁਪਈਏ ਕਿਲੋ ਦੁੱਧ। ਜੇ ਹਿਸਾਬ ਨਾਲ ਲੋਕ ਪਹੂ ਛੱਡ ਕੇ ਦੁੱਧ ਸੱਠ ਵੀ ਨਹੀਂ ਲੱਭਣਾ ਜਿਹੜਾ ਹਿਸਾਬ ਚੱਲਣ ਦਿਆ।
ਇਹ ਵੀ ਗੱਲ ਸੱਚੀ ਹੈ,
ਬਾਹਰ ਕਿਹੜਾ ਮਾਲ ਹੈਗਾ ਸ਼ਾਹ।
ਬਿਲਕੁਲ ਬਿਲਕੁਲ। ਤੇ ਇਹ ਜਿਹੜਾ ਦੋਸਤੋ ਵੀਰ ਆਂਦਾ ਵੀ ਆਪਾਂ ਗਿਫਟ ਹੀ ਦੇ ਦੇਣਾ, ਠੀਕ ਆ। ਦੁੱਧ ਬੇਸ਼ੱਕ ਕੋਈ ਚਾਰ ਕੁ ਕਿਲੋ ਹੈਗਾ ਥੱਲੇ, ਚਾਰ ਕਿਲੋ ਦੁੱਧ ਤੇ ਛੇ ਹਜ਼ਾਰ ਮੁੱਲ ਆਹ।
ਹਾਂਜੀ, ਪੂਰੀ ਵੈੜ ਚੋਣ ਲੱਗਿਆ ਨਹੀਂ ਲੱਤ ਛੱਡ ਵੀ ਕਰ।
ਮੂੰਹ ਮੱਥਾ, ਫੇਸ ਕੁਆਲਿਟੀ, ਪੂਰਾ ਸਰੀਰ ਭਰਮੇ ਪਿੰਡੇ ਦੀ ਆ। ਵੀਰਾਂ ਦਾ ਵੀ ਘੱਟੋ ਘੱਟ ਵੀ ਦੋ ਕੁ ਮਹੀਨੇ ਦੇ ਨੇੜੇ ਜਿਹੜਾ ਸਮਾਂ ਹੋ ਗਿਆ ਏ ਆਈ ਨੂੰ। ਬਾਕੀ ਜਿਹੜੇ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਜੇਕਰ ਗੱਭਣ ਦੇ ਇਰਾਦੇ ਨਾਲ ਆ ਰਹੇ ਵੀ ਪਸ਼ੂ ਗੱਭਣ ਵੇਖ ਕੇ ਫੇਰ ਲੈਣਾ, ਤੇ ਉਹ ਤੁਸੀਂ ਸਾਈ ਬਿਆਨਾ ਕਰਕੇ ਆਪਦੀ ਚੈੱਕ ਕਰਾ ਸਕਦੇ ਹੋ, ਠੀਕ ਆ। ਤੇ ਜੇਕਰ ਗੱਭਣ ਨਿਕਲਦੀ ਹੈ ਦੋਸਤੋ ਦੋ ਮਹੀਨੇ ਦੇ ਨੇੜੇ ਤੇੜ, ਤੇ ਫਿਰ ਤੁਸੀਂ ਉਸ ਹਿਸਾਬ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ, ਪਰ ਮਿਲਣੀ ਹੈ ਛੇ ਹਜ਼ਾਰ ਦੇ ਵਿੱਚ ਹੀ ਹੈ, ਠੀਕ ਆ, ਚਾਹੇ ਗੱਭਣ ਨਿਕਲੇ ਚਾਹੇ ਖਾਲੀ। ਉਹ ਬਾਕੀ ਛੋਟ ਛੱਪਾਂ 'ਚ ਮਾਨਤਾਨ ਤਾਂ ਹੋ ਜਾਊਗਾ ਨਾ ਜੀ।
ਹਾਂਜੀ ਹਾਂਜੀ, ਕੋਈ ਸੌ ਦੋ ਸੌ ਹੀ ਹੋਣਾ ਇਹਦੇ ਵਿੱਚ ਜ਼ਿਆਦਾ।
ਆਹ ਜਿੰਨੀ ਛੋਟੀ ਰਕਮ ਉਹਨਾਂ ਮਾਨਤਾਨ ਵੀ ਹੁੰਦਾ ਜੀ।
ਹਾਂਜੀ ਹਾਂਜੀ, ਉਹਦਾ ਵੀ ਹੋਣਾ।
ਤੇ ਸੁਖਦੇਵ ਬਾਈ ਨੰਬਰ ਆਪਣੇ?
ਹਾਂਜੀ, ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਹਾਂਜੀ, ਠੀਕ ਹੈ।
ਹਾਂਜੀ,
ਤੇ ਪਸ਼ੂ ਹੋਰ ਵੀ ਆ ਜਾਣਗੇ ਤੁਹਾਡੇ ਕੋਲ ਨਾ ਕੱਲ੍ਹ?
ਪਸ਼ੂ ਆ ਜਾਣਗੇ। ਪਸ਼ੂ ਨਾ ਕੱਲ ਸਵੇਰੇ ਗਏ ਸੀ, ਇੱਕ ਮੈਂ ਸੀ, ਇੱਕ ਦੇ ਨਾਲ ਦੋ ਗਾਵਾਂ, ਉਹ ਵੇਚ ਗਈਆਂ।
ਹੂੰ,
ਤਾਂ ਇਹ ਸਲਾਹ ਨਹੀਂ ਬਣਾਈ, ਤੁਹਾਨੂੰ ਮੈਂ ਜਵਾਬ ਨਹੀਂ ਦਿੱਤਾ। ਤੇ ਮੁੜ ਕੇ ਫੇਰ ਮੈਂ ਕਿਹਾ ਅੱਜ ਤੇ ਮੇਰੇ ਤੋਂ ਗਾਨੀਆਂ ਤੇ ਨੇਰੀਆਂ ਵੀ ਨਹੀਂ ਆਈਆਂ ਵਹਿੜਾਂ ਦੀਆਂ, ਤੇ ਝਾਂਜਰਾਂ ਝੁੰਜਰਾਂ ਪਾਈਆਂ ਨਹੀਂ ਅੱਜ ਵਿਚਾਰੀਆਂ ਨੂੰ।
ਬਿਲਕੁਲ। ਹੂੰ, ਬਿਲਕੁਲ। ਚਲੋ ਕੋਈ ਗੱਲ ਨਹੀਂ।
ਹਾਂ,
ਪਸ਼ੂ ਜਿਹੜੇ ਦੋਸਤੋ ਕੱਲ੍ਹ ਨੌ ਤਰੀਕ ਨੂੰ, ਦਸ ਨੂੰ ਵੀ ਤੁਸੀਂ ਪਤਾ ਕਰ ਸਕਦੇ ਹੋ, ਵਹਿੜਾਂ ਹੋਰ ਵੀ ਆਉਣੀਆਂ ਕੱਲ੍ਹ ਪਰਸੋਂ, ਵਹਿੜਾਂ ਹੋਰ ਵੀ ਚੰਗੀਆਂ ਆ ਜਾਣੀਆਂ ਨੇ।
ਇੱਕ ਮੈਂ ਸੀ ਦੋ ਇੱਕ ਮੈਂ ਸੀ ਤੇ ਦੋ ਗਾਵਾਂ ਉਹ ਵੇਚੀਆਂ ਅੱਜ ਸਵੇਰੇ।
ਅੱਜ?
ਹਾਂ, ਅੱਜ ਸਵੇਰੇ ਵਿਕੇ ਆ। ਡੰਗਰ ਤਾਂ ਮੈਂ ਛੇ ਕੀਤੇ ਇਕੱਠੇ ਸੱਤ ਲਏ, ਤੇ ਫਿਰ ਉਹ ਵੇਚ ਕਰਕੇ ਫਿਰ ਬੰਦਾ ਸੱਜਣ ਹੀ ਆਪਣਾ ਲੈ ਕੇ।
ਠੀਕ ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ।
ਹਾਂਜੀ।
ਤੇ ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ ਆਪਾਂ ਦਿਖਾਤੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।